ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਧਮਤਾਨ ਸਾਹਿਬ ਵਿਖੇ ਸ੍ਰਿਸ਼ਟ ਦੀ ਚਾਦਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਤਿਆਰੀਆਂ ਤੇ ਪੰਛੀ ਝਾਤ। ਗੁਰਦੁਆਰਾ ਸਾਹਿਬ ਨੂੰ ਲੜੀਆਂ, ਝੰਡੀਆਂ, ਫੁੱਲਾਂ ਅਤੇ ਲਾਈਟਾਂ ਨਾਲ ਸ਼ਿੰਗਾਰਿਆ ਗਿਆ।
ਸਮਾਗਮ ਨੇ ਲਗਾਤਾਰ ਤਿੰਨ ਦਿਨ ਵੱਖ-ਵੱਖ ਜਥੇ ਜਿਹੜੇ ਨੇ ਇਸ ਸਥਾਨ ਤੇ ਹਾਜ਼ਰੀਆਂ ਭਰ ਰਹੇ ਨੇ। ਸਮਾਗਮਾਂ ਦੀ ਪ੍ਰਾਰੰਭਤਾ ਹੋਵੇਗੀ। ਉਨੱਤੀ ਨੂੰ ਵੀ ਦੀਵਾਨ ਸਜਣਗੇ, ਤੀਹ ਤਰੀਕ ਨੂੰ ਵੀ ਦੀਵਾਨ ਸਜਣਗੇ। ਸਵੇਰ ਨੌਂ ਵਜੇ ਤੋਂ ਲੈ ਕਰਕੇ ਸ਼ਾਮ ਦੇ ਤਕਰੀਬਨ ਪੰਜ ਵਜੇ ਤੱਕ ਇਹ ਦੀਵਾਨ ਚੱਲੇਗਾ ਤੇ ਨਾਲ ਨਾਲ ਉਨੱਤੀ ਤਰੀਕ ਨੂੰ ਰਾਤ ਨੂੰ ਵੀ ਸਾਡੇ ਪਾਸ ਕਵੀ ਜਨ ਜਿਹੜੇ ਨੇ ਉਹ ਪਹੁੰਚ ਰਹੇ ਨੇ। ਰਾਤ ਦਾ ਇੱਕ ਕਵੀ ਦਰਬਾਰ ਵੀ ਇਸ ਸਥਾਨ ਤੇ ਰੱਖਿਆ ਹੈ, ਕਿਉਂਕਿ ਕਾਵਿ ਕਲਾ ਦੀ ਅੱਜ ਦੇ ਸਮੇਂ ਵਿੱਚ ਬੜੀ ਲੋੜ ਹੈ, ਕਿਉਂਕਿ ਇਹ ਸਾਰੀ ਕਲਾ ਲੋਪ ਹੁੰਦੀ ਜਾ ਰਹੀ ਹੈ। ਸਤਿਗੁਰੂ ਜੀ ਕੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇਹ ਇਸ ਸਥਾਨ ਤੇ ਪ੍ਰੋਗਰਾਮ ਰੱਖਿਆ ਹੈ, ਜਿਹਦੇ ਵਿੱਚ ਆਪ ਸੰਗਤਾਂ ਨੇ ਵੱਧ ਤੋਂ ਵੱਧ ਗਿਣਤੀ 'ਚ ਹਾਜ਼ਰੀਆਂ ਭਰਨੀਆਂ ਨੇ। ਉਨੱਤੀ ਨੂੰ ਦੀਵਾਨ ਹੋਣਗੇ, ਤੀਹ ਨੂੰ ਦੀਵਾਨ ਹੋਣਗੇ, ਜਿਸ ਦੇ ਗਿਆਨੀ ਪਿੰਦਰਪਾਲ ਸਿੰਘ ਜੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਮਾਰਕੰਡੇ ਵਾਲੇ, ਉਹ ਵੀ ਸੰਗਤ ਦੇ ਦਰਸ਼ਨ ਕਰਨ ਦੇ ਲਈ ਇਸ ਸਥਾਨ ਤੇ ਪਹੁੰਚ ਰਹੇ ਨੇ ਤੇ ਉਹਨਾਂ ਤੋਂ ਵੀ ਆਪਾਂ ਨੇ ਗੁਰੂ ਕੀ ਸ਼ਹਾਦਤ ਦਾ ਜਿਹੜਾ ਇਤਿਹਾਸ ਹੈ ਉਹਦਾ ਲਾਹਾ ਲੈਣਾ ਹੈ। ਇਹ ਵੀ ਆਪ ਜ਼ਰੂਰ ਸੰਗਤ ਉੱਦਮ ਕਰਿਓ ਕਿ ਜਦੋਂ ਇਤਨੀਆਂ ਵੱਡੀਆਂ ਸ਼ਖਸੀਅਤਾਂ ਪਹੁੰਚਣ ਤੇ ਉਹਨਾਂ ਦੇ ਆਪਾਂ ਦਰਸ਼ਨ ਕਰੀਏ। ਇਹ ਜੋ ਸਮਾਗਮ ਨੇ ਲਗਾਤਾਰ ਤਿੰਨ ਦਿਨ ਵੱਖ-ਵੱਖ ਜਥੇ ਜਿਹੜੇ ਨੇ ਇਸ ਸਥਾਨ ਤੇ ਹਾਜ਼ਰੀਆਂ ਭਰ ਰਹੇ ਨੇ। ਨਾਲ ਛੋਟੇ ਬੱਚਿਆਂ ਦੇ ਲਈ ਇੱਕ ਪ੍ਰੋਗਰਾਮ ਬਾਬਾ ਬੰਦਾ ਸਿੰਘ ਬਹਾਦਰ ਸਟੱਡੀ ਸਰਕਲ ਵੱਲੋਂ ਇੱਕ ਵਿਸ਼ੇਸ਼ ਸਵਾਲ ਜਵਾਬ ਪ੍ਰਸ਼ਨੋਤਰੀ ਜਿਹੜਾ ਛੇ ਸਾਲ ਤੋਂ ਲੈ ਕਰਕੇ ਤੇ ਤਕਰੀਬਨ ਪੰਦਰਾਂ ਸੋਲਾਂ ਸਾਲ, ਵੀਹ ਸਾਲ ਦੇ ਬੱਚਿਆਂ ਤੱਕ ਇੱਕ ਪ੍ਰੋਗਰਾਮ ਕੈਂਪ ਰੱਖਿਆ, ਜਿਹਦੇ ਵਿੱਚ ਬੱਚੇ ਹਿੱਸਾ ਲੈ ਸਕਦੇ ਨੇ। ਗੁਰੂ ਸਾਹਿਬ ਜੀ ਕੇ ਜੀਵਨ ਸੰਬੰਧੀ ਜਿਹੜੀ ਬੇਸਿਕ ਜਾਣਕਾਰੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਸ਼ਹਾਦਤ ਸੰਬੰਧੀ ਕੁਝ ਸਵਾਲ ਨੇ, ਜਿਹੜਾ ਕਿ ਪਹਿਲਾਂ ਲੈਸਨ ਦੇ ਕਰਕੇ ਤੇ ਫਿਰ ਜਵਾਬ ਲਏ ਜਾਣਗੇ। ਜਿਹੜਾ ਬੱਚਾ ਠੀਕ ਜਵਾਬ ਦੇਗਾ ਉਹਨਾਂ ਨੂੰ ਇੱਕ ਸਨਮਾਨ ਵੀ ਦਿੱਤਾ ਜਾਵੇਗਾ।
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਪੱਚੀ ਤੀਹ ਏਕੜ ਵਿੱਚ ਬਣਾਈ ਗਈ ਸ਼ਾਨਦਾਰ ਟੈਂਟ ਸਿਟੀ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਵਿਸ਼ਾਲ ਪੰਡਾਲ ਬਣਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਆ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣਗੀਆਂ ਅਤੇ ਰਸ ਭਿੰਨੇ ਕੀਰਤਨ ਦਾ ਆਨੰਦ ਮਾਣਨਗੀਆਂ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਵਿਸ਼ੇਸ਼ ਪ੍ਰੋਗਰਾਮ ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਪ੍ਰਕਾਸ਼ ਪੁਰਬ ਮਿਤੀ ਅਠਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆਪਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਧਮਤਾਨ ਸਾਹਿਬ ਤੋਂ ਪ੍ਰਾਰੰਭ ਕੀਤੇ ਸਨ, ਜਿਸ ਦੇ ਤਹਿਤ ਆਓ ਗੁਰਬਾਣੀ ਪੜ੍ਹੀਏ, ਤਿੰਨ ਸੌ ਪੰਜਾਹ ਸ੍ਰੀ ਸਹਿਜ ਪਾਠ, ਤਿੰਨ ਸੌ ਪੰਜਾਹ ਜਪਜੀ ਸਾਹਿਬ, ਤਿੰਨ ਸੌ ਪੰਜਾਹ ਸੁਖਮਨੀ ਸਾਹਿਬ, ਤਿੰਨ ਸੌ ਪੰਜਾਹ ਚੌਪਈ ਸਾਹਿਬ, ਇਹਦੇ ਨਾਲ ਨਾਲ ਗੁਰਮੰਤਰ ਮੂਲ ਮੰਤਰ ਦਾ ਜੋ ਸਿਮਰਨ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਪਾਸ ਨਾਮ ਪੁੱਜੇ ਸਨ।
ਜੋ ਕਿ ਗੁਰਸਿੱਖ ਸੰਗਤਾਂ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਕਰ ਰਹੀਆਂ ਨੇ। ਸੋ ਹੁਣ ਅਸੀਂ ਬੇਨਤੀ ਕਰਾਂਗੇ ਕਿ ਮਿਤੀ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ, ਇਹ ਜੋ ਬਾਣੀ ਸੰਗਤਾਂ ਨੇ ਜਾਪ ਕੀਤੇ ਨੇ, ਇਸ ਬਾਣੀ ਦੀ ਸੰਪੂਰਨਤਾ ਦੀ ਅਰਦਾਸ ਜਿਹੜੀ ਹੈ ਉਹ ਕੀਤੀ ਜਾਣੀ ਹੈ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਗੁਰਸਿੱਖ ਸੰਗਤਾਂ ਅਠਾਈ ਨਵੰਬਰ ਦੋ ਹਜ਼ਾਰ ਪੱਚੀ, ਜਿਸ ਦਿਨ ਸ਼ਹੀਦੀ ਸਮਾਗਮਾਂ ਦੀ ਪ੍ਰਾਰੰਭਤਾ ਹੈ, ਉਸ ਦਿਨ ਹਾਜ਼ਰੀ ਭਰ ਕੇ ਆਪ ਇਸ ਅਰਦਾਸ ਵਿੱਚ ਸ਼ਮੂਲੀਅਤ ਕਰੋ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਚਰਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਗੁਰਸਿੱਖ ਸੰਗਤਾਂ ਇਹਨਾਂ ਪ੍ਰੋਗਰਾਮਾਂ ਵਿੱਚ ਵਿਦੇਸ਼ਾਂ ਦੀ ਧਰਤੀ ਤੋਂ ਨਹੀਂ ਹਾਜ਼ਰੀ ਭਰ ਸਕਦੀਆਂ, ਉਹਨਾਂ ਲਈ ਅਸੀਂ ਇੱਕ ਵੀਡੀਓ ਰਾਹੀਂ ਵੀ ਜੋ ਹੈ ਜਾਣਕਾਰੀ ਉਹ ਦਿੱਤੀ ਜਾਵੇਗੀ। ਸੋ ਸਾਰੀ ਹੀ ਇਲਾਕੇ ਦੀ ਸੰਗਤ ਜਿਨ੍ਹਾਂ ਨੇ ਇਸ ਲਹਿਰ ਵਿੱਚ ਆਪਣਾ ਯੋਗਦਾਨ ਪਾਇਆ, ਬਾਣੀ ਪੜ੍ਹੀ ਹੈ, ਗੁਰਮੰਤਰ ਦਾ, ਮੂਲ ਮੰਤਰ ਦਾ, ਸਹਿਜ ਪਾਠ ਦਾ ਜਾਪ ਕੀਤਾ ਹੈ। ਸੋ ਅਠਾਈ ਤਰੀਕ ਨੂੰ ਸਵੇਰ ਨੌ ਦਸ ਵਜੇ ਦੇ ਕਰੀਬ ਅਰਦਾਸ ਜਿਹੜੀ ਹੈ ਉਹ ਬਾਣੀ ਦੇ ਸਮਾਪਨ ਦੀ ਸਮੁੱਚੀ ਅਰਦਾਸ ਜਿਹੜੀ ਹੈ ਉਹ ਕੀਤੀ ਜਾਣੀ ਹੈ ਜੀ। ਸਮੂਹ ਸੰਗਤਾਂ ਵੱਧ ਤੋਂ ਵੱਧ ਗਿਣਤੀ 'ਚ ਹਾਜ਼ਰੀ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।